ਅ ਲਾਈਵ ਇਸ ਕਰਕੇ ਹੋਇਆ ਕਿ ਅੱਜ ਜਿਹੜੇ ਨਤੀਜੇ ਆਏ ਆ ਉਹਨਾਂ ਨਤੀਜਿਆਂ ਨੂੰ ਕਿਉਂਕਿ ਪਿਛਲੀ ਵਾਰ ਭਾਰਤੀ ਜਨਤਾ ਪਾਰਟੀ ਨੂੰ ਇਸ ਹਲਕੇ ਤੋਂ ਜਲੰਧਰ ਤੋਂ ਪਿਛਲੀਆਂ ਜਿਹੜੀਆਂ ਜਿਮਨੀ ਚੋਣਾਂ ਹੋਈਆਂ ਕਰੀਬ 135000 ਦੇ ਲਗਭਗ ਜਿਹੜੀ VOTING ਹੋਈ ਸੀ ਔਰ ਤੁਹਾਡੇ ਸਾਰਿਆਂ ਦੀ ਮਿਹਨਤ ਸਦਕਾ ਇਸ ਵਾਰ ਜਿਹੜੀ ਆਪਾਂ ਕਰੀਬ-ਕਰੀਬ ਮੇਰੇ ਖਿਆਲ 215000 ਦੇ ਲੱਗ ਗਏ 213000 ਲਗਭਗ 8085000 ਦਾ ਜਿਹੜਾ ਮਾਰਜਨ ਹੈ ਤੁਹਾਡੀ ਮਿਹਨਤ ਸਦਕਾ ਜਿਹੜਾ ਵੋਟ ਸ਼ੇਅਰ ਵਧਿਆ ਸੋ ਮੈਂ ਜਿੱਥੇ ਤੁਹਾਨੂੰ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਦਿਨ ਰਾਤ ਮਿਹਨਤ ਕੀਤੀ ਧੁੱਪ ਨਹੀਂ ਦੇਖੀ ਠੋਕ ਨਹੀਂ ਦੇਖੀ ਪਿਆਸ ਨਹੀਂ ਦੇਖੀ ਹਰ ਇੱਕ ਨੇ ਮਿਹਨਤ ਕੀਤੀ ਹੈ ਔਰ ਜੋ ਜਲੰਧਰ ਵਾਲਿਆਂ ਨੇ ਫਤਵਾ ਦਿੱਤਾ ਮੈਂ ਉਸ ਫਤਵੇ ਨੂੰ ਖੁੱਲੇ ਦਿਲ ਦੇ ਨਾਲ ਸਵੀਕਾਰ ਕਰਦਾ ਜਲੰਧਰ ਵਾਲਿਆਂ ਦਾ ਜਿਹੜਾ ਫੈਸਲਾ ਆ ਉਹ ਸਿਰ ਮੱਥੇ ਤੇ ਆ ਜਿਹੜੀਆਂ ਸਾਡੇ ਚ ਕਮੀਆਂ ਰਹਿ ਗਈਆਂ ਅਸੀਂ ਉਹਨਾਂ ਦਾ ਮੰਥਨ ਕਰਕੇ ਉਹਨਾਂ ਕਮੀਆਂ ਤੇ ਕੰਮ ਕਰਾਂਗੇ ਔਰ ਦੁਬਾਰਾ ਦੁੱਗਣੀ ਰਫਤਾਰ ਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਜਾਵਾਂਗੇ ਸੇਵਾ ਕਰਾਂਗੇ ਔਰ ਆਪਣੀ ਪਾਰਟੀ ਨੂੰ ਫਿਰ ਉੱਚਾ ਲੈ ਕੇ ਜਾਵਾਂਗੇ ਸੋ ਜਿੱਥੇ ਮੈਂ ਤੁਹਾਡਾ ਧੰਨਵਾਦ ਕਰਦਾ ਉਹਦੇ ਨਾਲ ਨਾਲ ਜਲੰਧਰ ਤੋਂ ਜਿਨ੍ਹਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਉਨਾ ਨੂੰ ਮੈਂ ਆਪਣੇ ਵੱਲੋਂ ਆਪਣੇ ਸਾਰੇ ਦੋਸਤਾਂ ਵੱਲੋਂ ਬਹੁਤ-ਬਹੁਤ ਵਧਾਈ ਦਿਨਾ ਰਿਕਵਰੀ ਫੇਅਰ ਸਾਰੇ ਦੋਸਤਾਂ ਦਾ ਧੰਨਵਾਦ ਔਰ ਜਲੰਧਰ ਦਾ ਜਿਹੜਾ ਫੈਸਲਾ ਸਿਰ ਮਤੇ ਬਹੁਤ-ਬਹੁਤ ਧੰਨਵਾਦ ਥੈਂਕ ਯੂ